ਪੁੱਤ, ਕਿੰਨਾ ਕੰਮ ਮਿਲਿਆ ਸਕੂਲੋਂ? ਹੈਂ?
ਬੜਾ ਮਿਲਿਆ।
ਬੜਾ ਕੰਮ ਮਿਲਿਆ ਵਾ। ਚੱਲ ਕੋਈ ਨਹੀਂ, ਮੈਂ ਕਰਾ ਦਿੰਨੀ ਆ। ਤੇਰੀਆਂ ਤੇ ਬੁੱਕਾਂ ਹੀ ਬੜੇ ਬੜੇ ਵੱਡੀਆਂ ਵਾ। ਹੈਂ? ਤੇਰੀਆਂ ਕਾਪੀਆਂ ਕਿੱਥੇ ਆ?
ਕਾਪੀਆਂ ਅੰਦਰ ਹੀ ਆ।
ਅੱਛਾ, ਇੱਧਰ ਵਾ। ਅੱਜ ਤੂੰ ਠੀਕ ਵੀ ਹੈਗੀ ਆ? ਸੁਸਤ ਸੁਸਤ ਜੀ ਹੋਈ ਆ। ਠੀਕ ਵਾ ਤੂੰ?
ਹਾਂਜੀ।
ਮੈਨੂੰ ਤਾਂ ਬੁਖਾਰ ਲੱਗਣ ਡਿਆ ਅੱਜ ਫੇਰ ਤੈਨੂੰ। ਚੱਲ ਕੋਈ ਨਹੀਂ, ਆ ਥੋੜਾ ਜਿਹਾ ਤੈਨੂੰ ਪੜ੍ਹਾ ਲੈਨੀ ਆ ਤੇ ਫਿਰ ਬਾਅਦ ਵਿੱਚ ਜਾ ਕੇ ਤੇ ਆਪਾਂ ਦਵਾਈ ਲੈ ਆਉਨੇ ਆ, ਹੈਂ? ਆਹੋ, ਚੱਲ ਮੈਂ ਪੜ੍ਹਾਉਣੀ ਆ ਆਪਣੀ ਧੀ ਨੂੰ। ਮੈਡਮ ਤੇਰੀ ਗੁੱਸੇ ਤੇ ਨਹੀਂ ਹੁੰਦੀ ਹੁੰਦੀ?
ਨਹੀਂ।
ਹਾਂ, ਵਧੀਆ ਪੜ੍ਹਦਾ ਨਾ ਮੇਰਾ ਪੁੱਤ?
ਹਾਂਜੀ।
ਹਾਂ, ਚੱਲ ਆ ਪੜ੍ਹ ਮੇਰਾ ਪੁੱਤ। A for?
Apple.
B for?
Ball.
C for?
Cat.
D for?
Dog.
Very good, very good. ਕਿੰਨਾ ਸੋਹਣਾ ਸਿੱਖ ਲਿਆ ਮੇਰੀ ਧੀ ਨੇ, ਹੈਂ? ਮੇਰੀ ਧੀ ਨੇ ਤਾਂ ਵੱਡੀ ਅਫਸਰ ਬਣਨਾ ਵਾ, ਹੈਂ? ਪੜ੍ਹਨਾ ਵਾ ਨਾ?
ਹਾਂਜੀ।
ਤੂੰ ਧਿਆਨ ਨਾਲ ਪੜ੍ਹਿਆ ਕਰ, ਚੰਗਾ? ਇੱਕ ਛੁੱਟੀ ਨਹੀਂ ਕਰਨੀ, ਠੀਕ ਆ?
ਠੀਕ।
ਆਹੋ, ਪੜ੍ਹਿਆ ਕਰ ਮੇਰੀ ਧੀ ਸੋਹਣਾ ਸੋਹਣਾ। ਫਿਰ ਮੇਰੀ ਧੀ ਵੱਡੀ ਹੋ ਕੇ ਜਦੋਂ ਅਫਸਰ ਬਣੂਗੀ, ਫਿਰ ਆਪਣੇ ਪਾਪਾ ਨੂੰ ਗੱਡੀ ਲੈ ਕੇ ਦਊਗੀ, ਹੈਨਾ?
ਹਾਂਜੀ।
ਆਹੋ, ਚੱਲ ਸੱਚਿਆ ਪਾਤਸ਼ਾਹ, ਮੇਰੀ ਧੀ ਪੜ੍ਹ ਲਿਖ ਕੇ ਕੁਛ ਬਣ ਜੇ। ਚੱਲ ਸਾਡੇ ਵੀ ਕਿਤੇ ਗਰੀਬਾਂ ਦੇ ਦਿਨ ਮੁੜ ਆਉਣਗੇ। ਚੱਲ ਕੋਈ ਨਹੀਂ, ਪੁੱਤ ਤੇ ਨਹੀਂ ਜ਼ਰੂਰੀ ਵੀ ਪੁੱਤ ਹੀ ਸਭ ਕੁਛ ਕਰਦੇ ਆ, ਧੀਆਂ ਵੀ ਅੱਜ ਕੱਲ੍ਹ ਬੜਾ ਕੁਛ ਕਰਦੀਆਂ ਵਾ, ਹਨਾ? ਮੇਰੀ ਧੀ ਨੇ ਸਾਰਾ ਕੁਛ ਕਰਕੇ ਦੱਸਣਾ ਮੈਨੂੰ, ਠੀਕ ਆ ਨਾ?
ਠੀਕ।
ਚੱਲ ਆ ਸ਼ੁਰੂ ਕਰੀਏ ਹੁਣ, ਹੈਂ, ਅਗਲਾ ਪੜ੍ਹੀਏ।
ਜੀਵਨ।
ਹਾਂਜੀ।
ਉਹ ਭਰਜਾਈ ਤੇਰੀ ਦਾ ਫੋਨ ਆਉਣਾ, ਪ੍ਰਭ ਦਾ।
ਭਾਬੀ ਦਾ ਫੋਨ ਆਉਣ ਡਿਆ ਵਾ?
ਆਹੋ।
ਹੈਲੋ, ਸਤਿ ਸ੍ਰੀ ਅਕਾਲ ਭਾਬੀ। ਹਾਂ, ਠੀਕ ਠਾਕ, ਵਧੀਆ, ਤੁਸੀਂ ਆਪਣਾ ਸੁਣਾਓ? ਹਾਂਜੀ, ਹਾਂ, ਪੜ੍ਹਨ ਡਈ ਹਰਲੀਨ। ਹਾਂਜੀ, ਹਾਂਜੀ। ਹਾਂਜੀ, ਉਹ ਵੀ ਘਰੇ ਹੀ ਆ। ਹਾਂ, ਠੀਕ ਠਾਕ ਜੇ। ਤੁਸੀਂ ਸੁਣਾਓ, ਵੀਰ ਠੀਕ ਠਾਕ ਆ? ਮੰਮੀ? ਅੱਛਾ, ਅੱਛਾ। ਆਹ ਤਾਂ ਤੁਸੀਂ ਬੜਾ ਵਧੀਆ ਕੀਤਾ ਫੋਨ ਕਰਕੇ, ਹੈਂ? ਅੱਛਾ, ਅੱਛਾ। ਚੱਲ ਏਦਾਂ ਹੀ ਫੋਨ ਕਰ ਲਿਆ ਕਰੋ। ਆਹੋ, ਫਿਰ ਵਾਹਵਾ ਨਾ ਧਿਆਨ ਜਿਹਾ ਨਹੀਂ ਰਹਿੰਦਾ। ਹਾਂ, ਓਦਾਂ ਨਾ ਮੇਰਾ ਧਿਆਨ ਨਹੀਂ ਰਹਿੰਦਾ ਤੁਹਾਡੇ ਵਿੱਚ, ਜਿੱਦਾਂ ਮਰਜ਼ੀ ਆ। ਮਿਸਤਰੀ? ਹਾਂਜੀ, ਹਾਂਜੀ, ਮਿਸਤਰੀ ਬਸ ਸਮਝੋ ਵੀ ਲੱਗ ਹੀ ਗਏ ਆ। ਹਾਂਜੀ, ਪੈਸੇ ਦੇ ਤੇ ਮਿਸਤਰੀਆਂ ਨੂੰ, ਕੱਲ੍ਹ ਜਾ ਕੇ ਤੇ ਦੇ ਆਏ ਸੀਗੇ। ਹਾਂ, ਰੇਤ ਵਾਲੇ ਨੂੰ ਵੀ ਦੇ ਤੇ, ਬਜਰੀ ਵਾਲੇ ਨੂੰ, ਜੋ ਚਾਹੀਦਾ ਸੀਮਟ ਸੂਮਟ, ਤੇ ਮਿਸਤਰੀ ਨੂੰ ਵੀ ਦੇ ਤਾ ਰੁਪਈਆ 10,000। ਹਾਂਜੀ, ਬਸ ਹੁਣ ਸਾਡਾ ਕੰਮ ਸਮਝੋ ਵੀ ਸਟਾਰਟ ਹੀ ਆ। ਹਾਂਜੀ, ਹਾਂਜੀ। ਹੋਰ ਸਭ ਘਰ ਠੀਕ ਠਾਕ ਆ ਨਾ?
ਹਾਂਜੀ, ਨਹੀਂ ਆਵਾਂਗੇ, ਛੁੱਟੀਆਂ ਪੈਣਗੀਆਂ ਨਾ ਹਰਲੀਨ ਨੂੰ। ਹਾਂ, ਤੇ ਫਿਰ ਮੈਂ ਛੱਡ ਕੇ ਜਾਊਂਗੀ ਤੁਹਾਡੇ ਕੋਲ। ਹਾਂਜੀ। ਅੱਛਾ, ਦਲਜੀਤ ਕਹਿਣ ਡਈ ਸੀ, ਕੀ ਆਂਦੀ ਸੀ, ਇਹਨੂੰ ਇੱਥੇ ਛੱਡ ਜਾਓ? ਨਹੀਂ ਨਹੀਂ ਭਾਬੀ, ਮੈਂ ਨਹੀਂ ਛੱਡ ਕੇ ਜਾਣਾ, ਫਿਰ ਸਾਡਾ ਕਿੱਦਾਂ ਜੀ ਲੱਗਣਾ ਦੋਵਾਂ ਜੀਆਂ ਦਾ, ਅਸੀਂ ਤੈਨੂੰ ਵੇਖ ਵੇਖ ਕੇ ਜੀਨੇ ਆ। ਹਾਂਜੀ। ਉਹ ਨਹੀਂ ਨਹੀਂ, ਛੁੱਟੀਆਂ ਛੱਟੀਆਂ ਚ ਘੱਲ ਦੂੰਗੀ, ਓਦਾਂ ਨਹੀਂ ਮੈਂ ਘੱਲਣਾ। ਆਹ ਕੋਈ ਗੱਲ ਨਹੀਂ। ਨਹੀਂ ਹੈਗਾ ਬੈਗ ਬੂਗ ਹੈਗਾ, ਸਭ ਕੁਛ ਲਿਆ ਕੇ ਦਿੱਤਾ ਉਹਨੂੰ। ਹੁਣ ਟਿਫਨ ਮੰਗਦੀ ਸੀ, ਇੱਕ ਦਿਨ ਜਮੈਟਰੀ ਮੰਗਦੀ ਸੀ, ਉਹ ਵੀ ਲਿਆਤੀ ਆ। ਅੱਛਾ ਅੱਛਾ ਅੱਛਾ, ਸਨੀ ਵੀਰ ਆਂਦਾ ਸੀ ਆਉਣਾ ਵਾ, ਚੱਲ ਕੋਈ ਨੀ ਘੱਲਿਓ ਉਹਨਾਂ ਨੂੰ ਕਿਸੇ ਦਿਨ। ਹਾਂਜੀ, ਠੀਕ ਜੇ ਠੀਕ ਜੇ, ਚੰਗਾ ਭਾਬੀ, ਸਤਿ ਸ੍ਰੀ ਅਕਾਲ। ਲੈ ਵੇਖ ਲਓ ਕਿੰਨੀਆਂ ਚੰਗੀਆਂ ਮੇਰੀਆਂ ਭਾਬੀਆਂ ਹੈਂ, ਲੋਕਾਂ ਦੇ ਤੇ ਭਰਾ ਚੰਗੇ ਹੁੰਦੇ ਤੇ ਮੇਰੀਆਂ ਭਾਬੀਆਂ ਬੜੀਆਂ ਚੰਗੀਆਂ ਵਾਂ।
ਤੂੰ ਕਰਮਾਂ ਵਾਲੀ ਆ, ਨਹੀਂ ਤੇ ਕੌਣ ਕਿਹਨੂੰ ਜਾਣਦਾ ਅੱਜ ਕੱਲ।
ਵਾਕਿਆ ਸਹੀ ਗੱਲ, ਕੋਈ ਨਹੀਂ ਜਾਣਦਾ।
ਹੈਂ? ਬਣਦੀ ਤੇ ਕਿਸੇ ਦੀ ਹੈ ਨੀ ਗੀ।
ਵਾਕਿਆ ਹੀ।
ਇਹ ਆ ਵੀ ਆਪ ਚੰਗੇ ਤੇ ਜੱਗ ਚੰਗਾ। ਤੂੰ ਨੀ ਕਿਸੇ ਦੀ ਮਾੜੀ ਚੰਗੀ ਕਰਦੀ, ਤੇਰੇ ਸਾਰੇ ਇੱਜ਼ਤ ਕਰਦੇ ਤੇਰੀ।
ਵਾਕਿਆ ਸਾਰੇ ਬੜੀ ਇੱਜ਼ਤ ਕਰਦੇ ਆ। ਤੇ ਇਹ ਕਹਿਣ ਡਈ ਸੀਗੀ ਵੀ ਦਲਜੀਤ ਕਹਿੰਦੀ ਆ ਵੀ ਇਹਨੂੰ ਉੱਥੇ ਲੈ ਆਈਏ ਤੇ ਉੱਥੇ ਪੜ੍ਹਨੇ ਪਾ ਦਈਏ, ਤੇ ਮੈਂ ਕਿਹਾ ਵੀ ਇਹਨੂੰ ਉੱਥੇ ਲੈ ਗਏ ਤਾਂ ਤੇਰਾ ਸਾਡਾ ਇੱਥੇ ਕੌਣ, ਸਾਡਾ ਮੈਂ ਕਿਹਾ ਕਿੱਥੇ ਜੀ ਲੱਗਣਾ ਵਾ, ਅਸੀਂ ਦੋਵਾਂ ਜੀਆਂ ਨੇ ਟੱਕਰਾਂ ਮਾਰਿਆ ਕਰਨੀਆਂ ਵਾ।
ਉਹ ਤੇ ਗੱਲ ਵਾ।
ਠੀਕ ਵਾ ਨਾ? ਜਾਣਾ ਨਾਨਕੇ?
ਸਾਡਾ
ਜਾਣਾ ਨਾਨਕੇ? ਹਾਂ, ਛੁੱਟੀਆਂ 'ਚ ਜਾਣਾ ਕਿ ਓਦਾਂ ਨਹੀਂ ਜਾਣਾ? ਹਨਾ, ਛੁੱਟੀਆਂ ਜਾਣਾ ਨਾ?
ਹਾਂਜੀ।
ਹਾਂ, ਮੇਰੀ ਧੀ ਬੜਾ ਹੀ ਕੁਛ ਸਿੱਖ ਗਈ ਆ, ਬੜਾ ਹੀ ਪੜ੍ਹਦੀ ਆ ਹੁਣ ਤੇ।
ਕੋਈ ਹੈਂ, ਉਹ ਚੱਲ ਚੰਗੀ ਗੱਲ ਹੀ ਆ।
ਮੈਂ ਜੋ ਜੋ ਪੁੱਛਣੀ ਆ ਨਾ, ਝੱਟ ਜਵਾਬ ਦੇ ਦਿੰਦੀ ਆ ਹੁਣ।
ਹੈਂ? ਹੈਂ, ਠੀਕ ਆ।
ਹਾਂ, ਵੇਖਿਓ ਫਸਟ ਆਉਣਾ ਇਹਨੇ ਐਤਕੀ, ਤੇ ਫਿਰ ਇਹਨੇ ਨਾਮ ਲੈ ਕੇ ਆਉਣਾ ਵਾ, ਆਉਣਾ ਨਾ?
ਹਾਂਜੀ।
ਹੈ ਵੀ ਤੇਜ਼ ਆ।
ਹਾਂ, ਬੜੀ ਤੇਜ਼ ਵਾ।
ਆਹੋ।
ਇਹਦੀ ਮੈਡਮ ਮੈਨੂੰ ਕਹਿੰਦੀ ਸੀ, ਆਂਦੀ ਤੁਹਾਡੀ ਧੀ ਬੜੀ ਵਧੀਆ ਵਾ, ਇਹਨੇ ਵਧੀਆ ਫਸਟ ਆਇਆ ਕਰਨਾ ਸਾਡੀ ਕਲਾਸ 'ਚ।
ਨਹੀਂ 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 ਨਹੀਂ, ਚੱਲ ਚੰਗਾ, ਸ਼ੁਕਰ ਆ ਪਰਮਾਤਮਾ ਦੀ ਘੜੀ ਨੂੰ।
ਆਹੋ, ਤੇ ਤੁਹਾਡਾ ਹੱਥ ਕਿੱਦਾਂ, ਠੀਕ ਵਾ ਹੁਣ?
ਹਾਂ। ਮੇਰਾ ਠੀਕ ਆ, ਕੋਈ ਨਹੀਂ, ਬਸ ਪੈ ਗਿਆ ਫਰਕ।
ਅੱਛਾ ਅੱਛਾ ਅੱਛਾ, ਚੱਲ ਕੋਈ ਨਾ।
ਹਾਂ, ਹੁਣ ਇਹ ਦਰਦ ਦੁਰਦ ਹਟ ਗਈ ਆ, ਉਹ ਤਾਂ ਜ਼ਖਮ ਆ ਮਾੜਾ ਜਿਹਾ, ਚੱਲ ਹਟ ਜਾਣਾ ਹੁਣ 2-4 ਦਿਨ ਹੋਰ।
ਅੱਛਾ, ਚੱਲ ਕੋਈ ਗੱਲ ਨੀ।
ਉਹ ਡਾਕਟਰ ਕਹਿੰਦਾ ਗਿੱਲਾ ਨਾ ਕਰੀ ਇਹਨੂੰ ਹੱਥ ਨੂੰ।
ਆਹੋ ਕੋਈ ਨੀ, ਰਹਿਣ ਦੋ ਤੁਸੀਂ, ਉਹ ਸੈਰਸ ਨੇ ਵੇਖਿਆ ਵਾ ਕੰਮ, ਉਹਨੇ ਆਪੇ ਤੁਹਾਨੂੰ ਕੰਮ ਦਵਾ ਦੇਣਾ, ਹੁਣ ਉੱਥੇ ਨਾ ਜਾਇਓ।
ਹਾਂ, ਚੱਲ ਚੱਲ ਕੋਈ ਗੱਲ ਨਹੀਂ।
ਆਹੋ, ਤੇ ਕੋਈ ਨਾ, ਆਪੇ ਰੱਬ ਨੇ ਸਭ ਕੁਛ ਵਧੀਆ ਕਰ ਦੇਣਾ ਵਾ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੁਣ ਮੈਂ ਵੀ ਤੇ ਦੋਵਾਂ ਘਰਾਂ ਦਾ ਕੰਮ ਲੈ ਹੀ ਲਿਆ ਵਾ, 2-4 ਹਜ਼ਾਰ ਰੁਪਇਆ ਤਾਂ ਮੈਂ ਵੀ ਕਮਾਉਣ ਡੈ ਪਈ ਆ।
ਉਹ ਚੱਲ ਦੱਸਾਂ ਗੱਲ ਕੀ ਆ, ਜਿਹੜਾ ਪੈਸਾ ਬਾਹਰੋਂ ਆਏ ਨਾ, ਉਹਦੇ ਨਾਲ ਦੀ ਰੀਸ ਕੋਈ ਨਹੀਂ। ਚੱਲ ਥੋੜੀ ਬਹੁਤੀ ਧੁੱਖ ਨਿਕਲਦੀ ਆ, ਤੇ ਜੇ ਬੰਦਾ ਹੱਥ ਤੇ ਹੱਥ ਧਰ ਕੇ ਬੈਠਾ ਰਹੇ ਨਾ ਤੇ ਕੱਖ ਨਹੀਂ ਕਰ ਸਕਦਾ।
ਤੰਗੀ ਤੇ ਹੁੰਦੀ ਆ, ਧੁੱਖ ਬੜੀ ਨਿਕਲਦੀ ਆ। ਹੁਣ ਤੰਗੀ ਤੇ ਬੜੀ ਹੁੰਦੀ ਮਨਜਿੰਦਰ, ਜਦੋਂ ਮੈਂ ਘਰ ਕੰਮ ਕਰਕੇ ਆਉਂਦੀ ਆ ਨਾ, ਆਪਣੇ ਘਰ ਦਾ ਕੰਮ ਤੇ ਮੇਰਾ ਕਰਨ ਨੂੰ ਜੀਅ ਨਹੀਂ ਕਰਦਾ, ਮੁੜ ਕੇ ਜੀਅ ਕਰਦਾ ਥੱਕ ਟੁੱਟ ਕੇ ਲੰਮੇ ਪੈ ਜਾ।
ਹਾਂ,
ਪਰ ਕੀ ਕਰਾਂ, ਮਜਬੂਰੀਆਂ ਬੰਦੇ ਕੋਲ ਬੜਾ ਕੁਛ ਕਰਾ ਦਿੰਦੀਆਂ ਵਾ। ਤਾਂ ਹੀ ਤੇ ਨਾ ਮੈਂ ਦੋਵਾਂ ਘਰਾਂ ਦਾ ਛੇਤੀ ਛੇਤੀ ਕੰਮ ਮੁਕਾ ਕੇ ਤੇ ਆਣ ਕੇ ਆਪਣਾ ਕਰਕੇ ਤੇ ਫਿਰ ਘੜੀ ਲੰਮੇ ਪੈ ਜਾਂਦੀ ਆ। ਉਦੋਂ ਨੂੰ ਕੁੜੀ ਆ ਜਾਂਦੀ ਸਕੂਲੋਂ ਤੇ ਚੱਲ ਫੇਰ ਕੰਮ ਸ਼ੁਰੂ, ਫੇਰ ਇਹਨੂੰ ਪੜ੍ਹਾਉਣਾ ਵੀ ਹੁੰਦਾ, ਵੇਖਣਾ ਵੀ ਹੁੰਦਾ ਵਾ। ਜਿੰਨਾ ਚਿਰ ਬੱਚੇ ਵੱਲ ਧਿਆਨ ਨਾ ਦਿਓ, ਓਨਾ ਚਿਰ ਨਿਆਣੇ ਆਪਣੇ ਆਪ ਕਿੱਥੋਂ ਪੜ੍ਹਦੇ ਆ, ਜਿੰਨੇ ਮਰਜ਼ੀ ਲਾਇਕ ਹੋਣ। ਹਾਂ ਹਨਾ, ਨਿਆਣਿਆਂ ਨੂੰ ਖੇਡ ਪਿਆਰੀ ਹੁੰਦੀ ਆ। ਮੇਰੀ ਗੱਲ ਸੁਣ ਪੁੱਤ, ਜਾ ਹੁਣ ਤੂੰ ਖੇਡ ਲਾ ਜਾ ਕੇ 2 ਮਿੰਟ, ਹੈਂ, ਜਾ ਖੇਡ ਲਾ ਮੇਰੀ ਧੀ।
ਠੀਕ।
ਜਾ ਖੇਡ ਲਾ।
ਇਹ ਪਾਣੀ ਹਰੇ ਪੀਂਦੀ ਨੀ ਗੀ।
ਜਿੰਨਾ ਪਾ ਕੇ ਦਿੰਨੀ ਓਨਾ ਲੈ ਆਉਂਦੀ ਨਾਲ ਹੀ।
ਹੈਂ ਕੁੜੀਏ, ਪਾਣੀ ਪੀਆ ਕਰ ਪੁੱਤ ਰੋਟੀ ਖਾ ਕੇ।
ਆਹੋ ਪੁੱਤ ਪਾਣੀ ਪੀਆ ਕਰ, ਠੀਕ ਆ?
ਜੀਵਨ, ਮਿਸਤਰੀ ਗਏ ਆ ਲੱਗ ਤੇ ਘਰ ਦਾਲ ਪਾਣੀ ਹੈਗਾ ਵਾ, ਉਹਨਾਂ ਰੋਟੀ ਵੀ ਖਾਇਆ ਕਰਨੀ ਆ।
ਹਾਂਜੀ। ਮੈਂ ਕਿਹਾ ਫਿਕਰ ਕਾਹਨੂੰ ਕਰਦੇ ਜੇ, ਦਾਲਾਂ ਦੂਲਾਂ ਹੈਗੀਆਂ ਵਾ, ਜਿੱਦਣ ਮੁੱਕ ਜਾਣਗੀਆਂ ਨਾ ਫੇਰ ਜਾ ਕੇ ਲਿਆ ਦਿਓ।
ਜੇ ਵੇਲਾ ਜੇ ਘੱਟ ਵਾ ਥੋੜੀ ਬਹੁਤੀ ਤੇ ਲੈ ਆਉਂਦੇ ਆ।
ਨਹੀਂ ਨਹੀਂ, ਅਜੇ ਹੈਗੀਆਂ ਵਾ, ਅਜੇ 2-4 ਦਿਨ ਲੰਘ ਜਾਣੇ ਆ।
ਹੈਂ
ਮੁੜ ਕੇ ਪਤਾ ਕੀ ਗੱਲ ਆ, ਬਰਸਾਤੀ ਜਿਹਾ ਮੌਸਮ ਆ ਨਾ, ਤੇ ਉਹ ਅੰਤਰੀ ਸੁਸਰੀ ਪੈ ਜਾਂਦੀ ਚੀਜ਼ਾਂ ਵਿੱਚ,
ਆਹੋ, ਗੱਲ ਤੇ ਤੇਰੀ ਠੀਕ ਆ।
ਤੇ ਆਪਾਂ ਤੇ ਮੁੱਲ ਹੀ ਲਿਆਉਣੀਆਂ ਚੀਜ਼ਾਂ, ਤੇ ਜਦੋਂ ਮੁੱਕ ਗਈਆਂ ਉਦੋਂ ਫੇਰ ਲਿਆਵਾਂਗੇ, ਠੀਕ ਆ? ਤੇ ਕੋਈ ਨੀ, ਤੁਸੀਂ ਨਾ ਫਿਕਰ ਕਰੋ, ਮੈਂ ਮਿਸਤਰੀਆਂ ਨੂੰ ਰੋਟੀ ਪਾਣੀ ਖਵਾਲੇ ਬਿਨਾਂ ਨੀ ਜਾਣ ਦਿੰਦੀ, ਠੀਕ?
ਚੱਲ ਇਤਨਾ ਕਰ ਲਾ। ਮੇਰੀ ਗੱਲ ਸੁਣ, ਨਾਲੇ ਨਾ ਆਹ ਬੋਤਲ ਗਰਮ ਪਾਣੀ ਪਾ ਕੇ ਨਾ ਸਾਫ਼ ਕਰਕੇ ਤੇ ਫਿਰ ਭਰਦੀ ਸਵੇਰੇ ਨੂੰ। ਹੈ ਕੁੜੀ ਨੂੰ
ਨਹੀਂ ਕੋਈ ਨੀ, ਮੈਂ ਲੱਗੀ ਆ ਬਸ ਟਿਫਨ ਟੁਫਨ ਧੋਣੇ ਦਾ।
ਫੋਨ ਚਾਹੀਦਾ ਤੈਨੂੰ ਕਾ?
ਤੇ ਨਹੀਂ ਨਹੀਂ, ਹੁਣ ਨੀ ਚਾਹੀਦਾ ਮੈਨੂੰ ਫੋਨ, ਹੁਣ ਮੈਨੂੰ ਕਿਹਦੇ ਫੋਨ ਆਉਣੇ ਆ, ਰੱਖ ਲਓ ਤੁਸੀਂ।
ਹੈਂ ਮੈਂ ਵੀ ਆਇਆ ਯਾਰ ਨਾ, ਕੰਮ ਆ ਥੋੜਾ ਜਿਹਾ ਇੱਥੇ ਲਾਗੇ।
ਜਾਓ ਜਾਓ।
ਹੈਂ ਚੱਲ ਮਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ ਜੇ?
ਹਾਂ ਵਧੀਆ ਵਧੀਆ।
ਕਿੱਧਰ ਚੱਲ ਪਏ?
ਉਹ ਇੱਧਰ ਹੀ ਚੱਲਿਆ ਪਿੰਡ 'ਚ ਕੰਮ ਹੀ ਥੋੜਾ ਜਿਹਾ।
ਅੱਛਾ ਅੱਛਾ, ਮੈਂ ਤੁਹਾਡੇ ਵੱਲ ਆਉਣ ਲੱਗਾ ਸੀ ਤੇ ਮੈਂ ਪੁੱਛਣਾ, ਮੈਂ ਮਿਸਤਰੀ ਆਏ ਕਿ ਨਹੀਂ ਆਏ?
ਹੈਂ ਮਿਸਤਰੀ ਆਏ ਨਹੀਂ, ਨੀਹਾਂ ਪੁੱਟ ਗਏ ਆ।
ਅੱਛਾ, ਨੀਹਾਂ ਪੁੱਟ ਗਏ ਆ।
ਆਹੋ, ਉਹ ਜਿੰਨਾ ਕੁ ਉਹਨਾਂ ਨੂੰ ਮੈਂ ਕਿਹਾ ਸੀ ਨਾ ਓਨਾ ਕੁ ਕਰ ਗਏ ਆ।
ਠੀਕ ਆ ਠੀਕ ਆ ਠੀਕ। ਤੁਸੀਂ ਹੁਣ ਇਹ ਆ ਵੀ ਵਧੀਆ ਤਰੀਕੇ ਨਾਲ ਬਣਾ ਲਿਓ।
ਉਹ ਮੈਂ ਕਿਹਾ ਇਸ ਤਰ੍ਹਾਂ ਕਰਨੇ ਆ ਨਾ, ਨੀਹਾਂ ਸਾਰੀਆਂ ਭਰ ਲੈਨੇ ਆ, ਓਨਾ ਕੁ ਚੁੱਕ ਲਾਂਗੇ ਜਿੰਨੀ ਕੁ ਸਾਨੂੰ ਲੋੜ ਵਾ ਹੁਣ।
ਹਾਂ, ਨਹੀਂ ਨਹੀਂ, ਸਾਰਾ ਚੁੱਕ ਲੈਣਾ ਵਾ ਜਿੰਨਾ ਕੁ ਤੁਹਾਨੂੰ ਲੋੜ ਵਾ ਨਾ, ਜਾਂ ਜੋ ਨਹੀਂ ਹੈਗਾ ਸਾਰਾ ਚੁੱਕ ਲੈਣਾ ਇੱਕ ਵਾਰੀ, ਠੀਕ ਆ?
ਹੈਂ ਹਾਂ
ਬਾਰ ਬਾਰ ਥੋੜੀ ਘਰ ਬੰਦ ਹੁੰਦੇ ਆ।
ਚੱਲ ਵੇਖ ਲਾ ਪੁੱਤ, ਉਹ ਤੇ ਤੁਹਾਡੇ ਸਹਿਯੋਗ ਨਾਲ ਹੀ ਆ।
ਉਹ ਹੁਣ ਤੇ ਰਲ ਮਿਲ ਕੇ ਸਾਰੇ ਕਰ ਲਾਂਗੇ ਤੇ ਮੁੜ ਕੇ ਕਹਿੰਦੇ ਪੈਸੇ ਲਾਉਂਦੇ ਰਹਿਣਾ ਬਾਰ ਬਾਰ।
ਹੈਂ ਹਾਂ ਹਾਂ, ਉਹ ਨਹੀਂ ਪੁੱਤ, ਅਸੀਂ ਭਰਾ ਤੇਰਾ ਦੇਣ ਕਿੱਥੇ ਦੇ ਸਕਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੈਂ ਹਾਂ,
ਤੇ ਮੈਂ ਆਇਆ ਸੀ ਤੇ ਮੈਂ ਕਿਹਾ ਵੀ ਪੈਸਿਆਂ ਦੀ ਲੋੜ ਵਾ ਤੇ ਮੈਂ ਕਢਾਵਾਂ।
ਉਹ ਨਹੀਂ, ਜੇ ਲੋੜ ਪਈ ਨਾ ਤੈਨੂੰ ਮੈਂ ਆਪੇ ਤੇਰੀ ਆਂਟੀ ਤੈਨੂੰ ਆਣ ਕੇ ਦੱਸ ਦੂਗੀ।
ਹਾਂਜੀ।
ਹੈਂ ਆਹੋ, ਵੀ ਕਿੰਨੇ ਕੁ ਚਾਹੀਦੇ ਤੇ ਉਹਦੇ ਹਿਸਾਬ ਨਾਲ ਅਸੀਂ ਮੁੜ ਕੇ ਕਿੱਥੇ ਰੱਖਣੇ ਉੱਥੇ, ਤੈਨੂੰ ਪਤਾ ਤਾਂ ਹੈਗਾ ਹੀ ਆ।
ਅੱਛਾ ਅੱਛਾ, ਆਹ ਵੀ ਗੱਲ ਹੈਗੀ ਆ।
ਆਹੋ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਕਰ ਲਈ ਕਰ ਲਈ।
ਚੱਲ ਮੈਨੂੰ ਦੱਸ ਦਿਓ, ਠੀਕ ਆ? ਤੇ ਇੱਕ ਵਾਰੀ ਮੈਨੂੰ ਮਿਸਤਰੀ ਨਾਲ ਮਿਲਾ ਦਿਓ, ਮੈਂ ਉਹਨਾਂ ਆਪ ਗੱਲ ਕਰ ਲੂੰਗਾ। ਠੀਕ ਆ ਠੀਕ ਆ।
ਆਹੋ, ਤੇ ਕਹਿਣ ਡਿਆ ਕਹਿੰਦਾ ਕੋਈ 15-20 ਦਿਨਾਂ 'ਚ ਕਹਿੰਦਾ ਮਕਾਨ ਹੋ ਜਾਣਗੇ ਖੜੇ।
ਆਹੋ, ਇੰਨੇ ਇੰਨੇ ਕੁ ਚਿਰ ਚ ਹੋ ਜਾਣੇ ਆ।
ਤੇ ਮੈਂ ਕਿਹਾ ਚੱਲ ਯਾਰ ਜਿੰਨੀ ਛੇਤੀ ਕਰ ਦੋਗੇ ਉਨੀ ਛੇਤੀ ਚਲੋ ਅਸੀਂ ਵੀ ਕਿਤੇ ਛੱਤ ਥੱਲੇ ਵੜ ਜਾਂਗੇ, ਠੀਕ ਨੀ?
ਆਹ ਬਾਕੀ ਮੈਂ ਕੀਤੀ ਸੀ ਘਰਦਿਆਂ ਨਾਲ ਗੱਲ ਤੇ ਉਹ ਕਹਿੰਦੇ ਵੀ ਉਹ ਐਨ ਕੰਮ ਸਿਰੇ ਤੱਕ ਲਾ ਕੇ ਤੇ ਫਿਰ ਜਿੱਦਾਂ ਵੀ ਹਨਾ।
ਅੱਛਾ, ਨਹੀਂ ਪੁੱਤ, ਜੇ ਹੁਣ ਤੁਸੀਂ ਪੈਸੇ ਦੇ ਦਿੱਤੇ ਤੇ ਮੁੜ ਕੇ ਤੁਹਾਡੇ ਵਾਪਸ ਵੀ ਕਰਨੇ ਕਿ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਵਾਪਸੀ ਦੀ ਨਾ ਗੱਲ ਤੁਸੀਂ ਕਰੋ, ਤੁਸੀਂ ਆਪਣਾ ਘਰ ਮਕਾਨ ਪਾ ਕੇ ਤੇ ਅੰਦਰ ਬਹਿਣ ਵਾਲੇ ਬਣੋ ਤੁਸੀਂ ਬਸ।
ਹੈਂ ਓਏ ਆਹੋ, ਦੱਸਾਂ ਗੱਲ ਕੀ ਆ ਵੀ ਉਹ ਕੁੜੀ ਆ ਨਿੱਕੀ ਜੀ, ਉਹ ਵਿਚਾਰੀ ਰਾਤ ਬੜੀ ਰਾਤ ਤੰਗ ਹੁੰਦੀ ਆ, ਮੱਛਰ ਬੜਾ ਲੜਦਾ ਵਾ, ਪੱਖਿਆਂ ਨਾਲ ਕੀ ਮੱਛਰ ਕਦੇ ਉੱਡਦੇ ਆ, ਤੈਨੂੰ ਪਤਾ ਤਾਂ ਹੈਗਾ ਹੀ ਆ।
ਓਏ ਆਹੋ, ਨਹੀਂ ਉਹੀ ਗੱਲ ਵਾ, ਮੁੜ ਕੇ ਤੁਹਾਨੂੰ ਇਹ ਵੀ ਚਲੋ ਇਨਵੇਟਰ ਇਨਵੂਟਰ ਵੀ ਲੱਗਣਾ, ਤੁਹਾਡੇ ਸਾਰੇ ਕੰਮ ਹੋਣੇ ਆ, ਉਹ ਵੀ ਸਾਰੇ ਨਾਲ ਹੀ ਹੋ ਜਾਣਗੇ ਇੱਕੋ ਵਾਰੀ।
ਆਹੋ ਚਲੋ ਕੋਈ ਨਹੀਂ, ਮੈਂ ਨਾ ਵੀ ਇੱਕ ਵਾਰੀ ਛੱਤ ਪੈ ਜੇ ਨਾ ਤੇ ਚੱਲ ਯਾਰ ਉਹ ਸਹੀ ਹੈ ਨਾ, ਕਿਤੇ ਇਨਵੇਟਰ ਇਨਵੂਟਰ ਲਵਾ ਲਾਂਗੇ।
ਹਾਂਜੀ ਹਾਂਜੀ, ਉਹ ਚਲੋ ਕੋਈ ਨਹੀਂ, ਉਹ ਤੇ ਬਾਅਦ ਦੀਆਂ ਗੱਲਾਂ ਕਿ ਛੱਤ ਤੇ ਪਵੇ।
ਆਹ ਉਹ ਤੇ ਚੱਕਰ ਆ ਵਿੱਚ ਕ।
ਹਾਂਜੀ ਹਾਂਜੀ,
ਹਾਂ, ਹੋਰ ਕਿੱਧਰ ਨੂੰ ਚੱਲਿਆ ਤੂੰ?
ਮੈਂ ਤੁਹਾਡੇ ਵੱਲ ਹੀ ਚੱਲਾਂ ਸੀ ਤੇ ਮੈਂ ਫਿਰ ਚੱਲ ਜਾਣਾ ਘਰ ਨੂੰ ਵਾਪਸ ਹੁਣ।
ਅੱਛਾ ਅੱਛਾ ਅੱਛਾ, ਚੱਲ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਤੁਸੀਂ ਵੇਖ ਲਓ ਕੰਮ ਹੈ ਜਿਹੜਾ ਕਰਨ ਲੱਗੇ।
ਹਾਂ ਆ ਨਹੀਂ, ਮੈਂ ਫਿਰ ਨਾ 5-10 ਮਿੰਟ ਲੱਗਣੇ ਤੇ ਮੈਂ ਉੱਥੋਂ ਹੋ ਕੇ ਤੇ ਮੁੜ ਕੇ।
ਤੇ ਹੱਥ ਤੁਹਾਡਾ ਠੀਕ ਜੇ ਹੁਣ?
ਹੱਥ ਠੀਕ ਆ ਪੁੱਤ, ਪੈ ਗਿਆ ਫਰਕ ਆਹੋ।
ਅੱਛਾ ਅੱਛਾ, ਠੀਕ ਆ ਠੀਕ ਆ।
ਟੀਕੇ ਟੂਕੇ ਲਾਏ ਸੀ, ਨਾਲੇ ਉਹ ਕੈਪਸੂਲ ਦਿੱਤੇ ਜ਼ਖਮ ਸੁੱਕਣ ਵਾਲੇ।
ਮੈਂ ਨਾ ਕੀਤੀ ਗੱਲ, ਉਹ ਕਹਿੰਦੇ ਵੀ ਕਿਸੇ ਦਿਨ ਨਾਲ ਲੈ ਕੇ ਆਇਓ ਤੇ ਕੰਮ ਕੁੰਮ ਤੁਹਾਨੂੰ ਦੱਸ ਦੇਣਗੇ ਵੀ ਕਿੱਥੇ ਖਲੋਣਾ ਖਲੋਣਾ ਵਾ, ਕੀ ਕਰਨਾ ਵਾ, ਇੱਥੇ ਪਰਚੀ ਕੱਟਣੀ, ਕੀ ਕਰਨਾ ਵਾ।
ਅੱਛਾ ਠੀਕ ਹੈ, ਠੀਕ ਆ। ਹਾਂ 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 ਹਾਂ
ਮੈਂ ਕਿਹਾ ਅੰਕਲ ਥੋੜੇ ਹੱਥ ਸੱਟ ਲੱਗੀ ਆ ਤੇ ਆਪੇ ਤੁਹਾਡੇ ਨਾਲ ਕਰ ਲੈਣਗੇ ਗੱਲ ਆ ਕੇ।
ਹਾਂ ਹਾਂ, ਚੱਲ ਕੋਈ ਨਹੀਂ, 2-4 ਦਿਨ ਮੈਂ ਰਮਾਨ ਆ ਜਾਣਾ ਵਾ ਤੇ ਕੋਈ ਗੱਲ ਨਹੀਂ, ਮੁੜ ਕੇ ਚੱਲ ਫਿਰਾਂਗੇ ਨਾਲ ਕਿਸੇ ਦਿਨ ਤੇਰੇ ਨਾਲ ਮੈਂ ਚੱਲ ਫਿਰ ਤੇ ਮੇਰੀ ਗੱਲ ਕਰਾ ਦੀ ਉਹਨਾਂ ਨਾਲ।
ਹਾਂ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈਂ ਆਹੋ, ਤੇ ਰੋਟੀ ਪਕਾ ਕੇ ਮੈਂ ਲੈ ਲਿਆ ਕਰਨੀ, ਆਂਟੀ ਤੇ ਪਕਾ ਦਿਆ ਕਰੀ ਬੰਨ ਕੇ ਤੇ ਉੱਥੇ।
ਨਹੀਂ, ਰੋਟੀ ਵੀ ਦੇ ਦਿਆ ਕਰਨਗੇ ਤੁਹਾਨੂੰ ਆਪੇ ਹੀ, ਰੋਟੀ ਪਾਣੀ ਸਭ ਕੁਝ ਦਿਆ ਕਰਨਗੇ, ਬੰਦੇ ਚੰਗੇ ਸੌਖੇ ਆ।
ਹੈਂ ਚੱਲ ਯਾਰ ਫਿਰ ਤੇ ਬਹੁਤ ਵਧੀਆ ਹੋ ਜਾਊਗਾ।
ਹਾਂ, ਉਹ ਜਿਹੜੇ ਸੁਨਿਆਰੇ ਉਹਨਾਂ ਨੂੰ ਕੀ ਲੋੜ ਵਾ ਹੈਂ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਆ ਤੇ ਕੋਈ ਨਹੀਂ, ਤੁਸੀਂ ਕਰ ਲਓ ਕੰਮ ਆਪਣਾ ਹੈਂ।
ਚਲੋ ਠੀਕ ਆ, ਚੰਗਾ ਪੁੱਤ, ਓਕੇ ਓਕੇ, ਹਾਂ ਠੀਕ ਆ।
ਆ ਚਲੋ ਠੀਕ ਜੀ ਅੰਕਲ ਜੀ। ਕੋਈ ਨੀ। ਚੱਲ ਯਾਰ ਵਿਚਾਰੇ ਜੇ ਘਰ ਮਕਾਨ ਪੈ ਜਾਣਗੇ ਤੇ ਵਧੀਆ ਹੋ ਜਾਣਗੇ ਆਪਣੇ ਘਰੇ ਵੀ। ਸਾਨੂੰ ਕੀ ਉੱਥੇ ਹੋਣ ਡਿਆ ਵਾ, ਥੋੜੇ ਬਹੁਤੇ ਪੈਸੇ ਲੱਗਣੇ ਆ, ਕੋਈ ਗੱਲ ਨਹੀਂ, ਮਦਦ ਕਰ ਦਾਂਗੇ। ਉਹ ਬੱਲੇ ਗੋਪੀ, ਕਿੱਦਾਂ?
ਹੋਰ ਵੀ ਸੈਰ ਸਾਹਿਬ, ਕੀ ਹਾਲ ਚਾਲ ਹੈ? ਠੀਕ ਠਾਕ ਹੈ?
ਠੀਕ ਆ, ਬਹਿ ਜਾ।
ਵਾਹ ਵਾਹ, ਬੈਠੇ। ਹੋਰ ਠੀਕ ਠਾਕ ਹੈ?
ਹੋਰ ਵਧੀਆ। ਇਹਦੇ ਕੀ ਕਰਨ ਡਿਆ ਸੀ?
ਹਾਂ, ਇਕੱਲਾ ਬੈਠਾ ਮੈਂ ਬਾਹਰ ਹੈ।
ਉਹ ਯਾਰ ਕੀ ਕਰਨਾ ਫਿਰ, ਬੀਬੀ ਗਈ ਸੀ ਉੱਥੇ ਭੂਆ ਕੋਲ ਤੇ ਮੈਂ ਘਰ ਇਕੱਲਾ ਹੀ ਆ ਭਰਾਵਾ।
ਹਾਂ, ਅੱਛਾ, ਠੀਕ। ਹੋਰ ਮੰਮੀ ਡੈਡੀ ਹੁਣਾਂ ਦਾ ਆਇਆ ਫੋਨ ਬਾਹਰੋਂ?
ਓਏ ਆਹੋ ਯਾਰ, ਫੋਨ ਤੇ ਆਉਂਦਾ ਰਹਿੰਦਾ ਉਹਨਾਂ ਦਾ।
ਹੂੰ, ਠੀਕ ਠਾਕ ਨੇ?
ਆ ਵਧੀਆ ਵਧੀਆ, ਸਾਰੇ ਠੀਕ ਠਾਕ ਆ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ।
ਹੋਰ ਤੂੰ ਸੁਣਾ, ਕਿੱਦਾਂ ਤੇਰਾ?
ਬਸ ਵਧੀਆ ਵਧੀਆ, ਠੀਕ ਠਾਕ ਚੱਲੀ ਜਾਂਦਾ।
ਲਾਈ ਕਿਤੇ ਬਾਹਰ ਬੂਰ ਦੀ ਕਿ ਨਹੀਂ?
ਆਹੋ ਲਾਈ ਆ, ਡੇ ਵੇਟ ਕਰਨਾ ਹੁਣ, ਵੇਖੋ ਪਰਮਾਤਮਾ ਕਿਰਪਾ ਕਰਦੇ ਤੇ ਬਣ ਜੇ।
ਅੱਛਾ ਅੱਛਾ, ਚੱਲ ਆਪੇ ਬਣ ਜਾਣਾ, ਕੋਈ ਗੱਲ ਨਹੀਂ।
ਤੂੰ ਸੁਣਾ ਆਪਣਾ ਕਿੱਦਾਂ ਤੇਰਾ?
ਉਹ ਮੇਰਾ ਯਾਰ ਬਣਿਆ ਹੀ ਆ, ਤੇਰੇ ਨਾਲ ਕਾਹਦਾ ਝੂਠ ਵਾ।
ਅੱਛਾ, ਆਹੋ, ਚੱਲ ਬਣ ਠੀਕ ਹੈ, ਠੀਕ।
ਤੇ ਮੈਂ ਦਾਦੀ ਕਰਕੇ ਰੁਕਿਆ ਵਾ ਇੱਥੇ। ਦਾਦੀ ਕਹਿੰਦੀ ਮੈਂ ਉੱਥੇ ਜਾਣਾ ਨੀਗਾ,
ਆਹੋ ਇਹ ਵੀ ਹੈਗਾ। ਚਲੋ ਕੋਈ ਨਹੀਂ, ਬਣ ਜਾਊਗਾ।
ਤੇ ਮੈਂ ਫਿਰ ਨਾਲ ਰਹਿਣਾ ਪੈਂਦਾ ਵਾ।
ਹੂੰ,
ਤੇ ਮੰਮੀ ਹੁਣ ਐਰਕਾਂ ਆਉਣਾ ਸਿਆਲ ਚ, ਕਹਿੰਦੇ ਰਵਾਂਗੇ 2 ਕੁ ਮਹੀਨੇ ਫਿਰ ਲਾਗੇ ਤੁਹਾਡੇ।
ਅੱਛਾ, ਠੀਕ ਹੈ, ਠੀਕ ਹੈ।
ਆਹੋ, ਤੇ ਫਿਰ ਭਾਵੇਂ ਬੀਬੀ ਭਰਾ ਮਨ ਬਣ ਜੇ ਭਾਵੇਂ, ਫਿਰ ਭਾਵੇਂ ਚੱਲ ਜਾਣਾ।
ਆਹੋ ਚੱਲ ਇਹ ਵੀ ਹੈਗਾ, ਇੱਦਾਂ ਹੀ ਆ ਫਿਰ, ਦੇਖਭਾਲ ਵੀ ਕਰਨੀ ਪੈਂਦੀ ਉਹਨਾਂ ਦੇ ਘਰ ਫਿਰ।
ਹਾਂ ਓਏ ਆਹੋ ਫਿਰ, ਆਹੋ ਆਹੋ, ਇਸ ਤਰ੍ਹਾਂ ਹੀ ਆ।
ਤੇਰੇ ਗਿਆ ਫਿਰ ਔਖਾ ਹੋ ਜਾਣਾ ਉਹਨਾਂ ਦਾ ਵੀ। ਇਹ ਤਾਂ ਹੈਗਾ। ਹੋਰ ਸੁਣਾ?
ਹੋਰ ਮੰਮੀ ਡੈਡੀ ਠੀਕ ਠਾਕ ਤੇਰੇ?
ਸਾਰੇ ਵਧੀਆ, ਠੀਕ ਠਾਕ, ਕਿਰਪਾ।
ਚੱਲ ਵਧੀਆ ਚਾਹੀਦਾ।
ਚੱਲ ਵਧੀਆ।
ਉਹ ਯਾਰ ਤੂੰ ਹੁੰਦਾ ਨੀਗਾ ਤੇ ਆ ਤੇ ਆਇਆ ਕਰ ਵੇਲੇ ਕੋਲੇ ਕਿਤੇ।
ਉਹ ਯਾਰ ਏਦਾਂ ਕੰਮਾਂ ਕਾਰਾਂ 'ਚ ਨਿਕਲਿਆ ਨਹੀਂ ਜਾਂਦਾ। ਕੋਈ ਗੱਲ ਨਹੀਂ, ਮੈਂ ਆ ਜਾਇਆ ਕਰੂੰਗਾ, ਕੋਈ ਗੱਲ ਨਹੀਂ।
ਓਏ ਆ ਜਾਇਆ ਕਰ, ਮੈਂ ਘਰ ਵਿਹਲਾ ਹੀ ਹੁੰਨਾ ਵਾ ਤੇ ਬੰਦਾ ਘੜੀ ਘੁੰਮ ਫਿਰ ਆਉਂਦਾ, ਨਾਲੇ ਮਨ ਹੋਰ ਦਾ ਹੋਰ ਹੋ ਜਾਂਦਾ।
ਹਾਂ, ਏਦਾਂ ਮਿਲ ਗਿਲ ਕੇ ਆਹ ਚਾਰ ਗੱਲਾਂ ਬਾਤਾਂ ਕਰ ਲੈਂਦਾ ਬੰਦਾ।
ਓਏ ਆਹੋ, ਉਹੀ ਤੇ ਗੱਲ ਵਾ।
ਹਾਂ, ਕੋਈ ਗੱਲ ਨਹੀਂ।
ਹੁਣ ਤੇ ਭਰਾਵਾ ਮੈਨੂੰ ਚਾਹ ਚੂਹ ਨਹੀਂ ਬਣਾਉਣੀ ਆਉਂਦੀ, ਇਹਨਾਂ ਨੂੰ ਬਣਾ ਕੇ ਪਿਆਲਦਾ।
ਅੱਛਾ, ਆਹੋ, ਨਹੀਂ ਯਾਰ ਘਰਦਿਆਂ ਦੇ ਬਿਨਾਂ ਤਾਂ ਔਖਾ ਹੋ ਜਾਂਦਾ ਬਾਹਰ ਗਿਆ ਤੇ।
ਆਂਟੀ ਆਇਆ ਨਾ, ਆਹੋ ਆਂਟੀ ਆਉਣ ਵਾਲੇ ਆ ਇੱਕ, ਉਹ ਰੱਖਿਆ ਆਂਟੀ ਨੂੰ ਕੰਮ ਤੇ, ਝਾੜੂ ਪੋਚਾ ਤੇ ਰੋਟੀ ਪਾਣੀ ਮੇਰੇ ਬਣਾ ਦਿੰਦੇ ਆ।
ਹੂੰ, ਅੱਛਾ, ਠੀਕ ਠੀਕ ਠੀਕ, ਚੱਲ ਵਧੀਆ ਫਿਰ ਕੇ।
ਤੇ ਆਉਣ ਵਾਲੇ ਆ ਤੇ ਚੱਲ ਆਉਂਦੇ ਤੇ ਚੱਲ ਚਾਹ ਬਣਾ ਕੇ ਦਿੰਦੇ ਹੈਂ।
ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ।
ਆ ਪੀ ਕੇ ਜਾਈਂ, ਏਦਾਂ ਨਾ ਜਾਈਂ ਹੁਣ। ਹਾਂ।
ਮੰਮਾ, ਆਪਾਂ ਬੀਬੀ ਘਰ ਚੱਲੇ ਆ।
ਆਹੋ ਪੁੱਤ, ਬੀਬੀ ਘਰ ਜਾਣਾ ਵਾ।
ਬੀਬੀ ਮੈਨੂੰ ਖੇਡਣ ਨਹੀਂ ਦਿੰਦੀ, ਗੁੱਸੇ ਹੁੰਦੀ ਆ।
ਚੱਲ ਕੋਈ ਗੱਲ ਨਹੀਂ, ਗੁੱਸੇ ਹੁੰਦੀ ਆ ਨਾ ਤੇ ਕੋਈ ਨਹੀਂ, ਉਹ ਵੱਡੀ ਆ ਪੁੱਤ, ਵੱਡੇ ਗੁੱਸੇ ਹੋ ਲੈਣਾ ਤੇ ਗੁੱਸਾ ਨਹੀਂ ਕਰੀਦਾ ਹੁੰਦਾ, ਚੰਗਾ?
ਠੀਕ ਆ।
ਕੋਈ ਗੱਲ ਨਹੀਂ, ਤੂੰ ਨਾ ਗੁੱਸਾ ਕਰਿਆ ਕਰ ਕਿਸੇ ਗੱਲ ਦਾ। ਚੱਲ ਤੂੰ ਜਾ ਕੇ ਬਹਿ ਜੀ ਤੇ ਮੈਂ ਝੱਟ ਕੰਮ ਕਰ ਲੈਣਾ, ਫਿਰ ਆਪਣੇ ਘਰ ਜਾ ਕੇ ਖੇਡ ਲਈ, ਠੀਕ ਆ?
ਠੀਕ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਠੀਕ ਠਾਕ ਜੇ?
ਠੀਕ ਆ, ਜਿੰਦੇ ਰਹੋ। ਤੇ ਇਕੱਲੇ ਬੈਠੇ, ਦਾਦੀ ਕਿੱਥੇ ਆ?
ਓਏ ਉਹ ਨਾ ਭੂਆ ਬਿਮਾਰ ਹੋ ਗਏ ਸੀ।
ਅੱਛਾ।
ਤੇ ਉਹ ਪਤਾ ਲੈਣ ਚਲ ਗਏ ਫੇਰ।
ਦਾਦੀ ਫਿਰ ਭੂਆ ਕੋਲ ਚਲ ਗਈ ਆ?
ਹਾਂਜੀ ਹਾਂਜੀ।
ਅੱਛਾ ਅੱਛਾ, ਜ਼ਿਆਦਾ ਨਹੀਂ ਠੀਕ ਹੈ ਜਾਂ ਕਿੱਦਾਂ?
ਉਹ ਪਤਾ ਨਹੀਂ ਹੁਣ ਮੈਨੂੰ ਦੱਸਿਆ ਨਹੀਂ ਇੰਨੇ ਖਾਸ ਕੋਈ, ਤੇ ਉਹ ਕਹਿੰਦੇ ਵੀ ਠੀਕ ਨੇ, ਆਪਾਂ ਪਤਾ ਲੈ ਆਵਾਂ ਜਾ ਕੇ।
ਅੱਛਾ ਅੱਛਾ, ਤੇ ਰੋਟੀ ਖਾਧੀ ਆ ਸਵੇਰ ਦੀ?
ਉਹ ਰੋਟੀ ਤੇ ਮੈਂ ਲਾਤੀ ਸੀ ਦਾਦੀ ਨੇ ਮੈਨੂੰ ਸਵੇਰੇ।
ਅੱਛਾ।
ਉਹ ਕਹਿੰਦਾ ਬਈ ਤਾਂ ਇਦਾਂ ਹੀ ਆ, ਮੈਂ ਕਿਹਾ ਚੱਲ ਆਂਟੀ ਆਉਂਦੇ ਉਹਨੂੰ ਕਹਿਣਾ ਵਾ।
ਚੱਲ ਕੋਈ ਨਹੀਂ ਪੁੱਤ।
ਹਾਂਜੀ।
ਜੋ ਤੇਰਾ ਜੀ ਕਰਦਾ ਦੱਸ ਦੇ, ਮੈਂ ਬਣਾ ਦਿੰਨੀ ਆ। ਤੇ ਪਹਿਲਾਂ ਤਾਂ ਮੈਂ ਚਾਹ ਬਣਾ ਕੇ ਪਿਆਲਨੀ ਆ। ਦੋਸਤ ਵਾ ਤੇਰਾ?
ਹਾਂਜੀ ਹਾਂਜੀ। ਹਾਂਜੀ, ਦੋਸਤ ਆ ਮੇਰਾ।
ਅੱਛਾ ਅੱਛਾ, ਠੀਕ ਆ।
ਤੇ ਚਾਹ ਬਣਾ ਤੇ ਤੁਸੀਂ ਆਂਟੀ।
ਕੋਈ ਨਹੀਂ ਪੁੱਤ, ਮੈਂ ਹੁਣੇ ਚਾਹ ਬਣਾ ਦਿੰਨੀ ਆ।
ਹਾਂਜੀ ਹਾਂਜੀ।
ਚੱਲ ਪੁੱਤ, ਤੂੰ ਇੱਥੇ ਵੀਰਾਂ ਲਾਗੇ ਬਹਿ ਜਾ, ਹੈਂ, ਇੱਥੇ ਬਹਿ ਜਾ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ। ਚੱਲ ਚਾਹ ਬਣਾ ਦਿੰਨੀ ਆ ਪਹਿਲਾਂ, ਪਤਾ ਨਹੀਂ ਵਿਚਾਰੇ ਨੇ ਸਵੇਰ ਦੀ ਚਾਹ ਪੀਤੀ ਕਿ ਨਹੀਂ। ਤਾਈ ਸ਼ਾਣੀ ਵਿਚਾਰੀ ਨੂੰ ਜਾਣਾ ਪੈਂਦਾ ਵਾ ਨਾ, ਪਤਾ ਨਹੀਂ ਕੀ ਹਾਲ ਹੋਣਾ ਵਾ। ਚੱਲ ਕੋਈ ਨਹੀਂ, ਇਹਨੂੰ ਕਹੂੰਗੀ ਵੀ ਫੋਨ ਕਰਕੇ ਪੁੱਛ ਭਲਾ ਕੀ ਹਾਲ ਵਾ। ਮੁੰਡਾ ਵਿਚਾਰਾ ਹਰੇ ਭੁੱਖਾ ਹੀ ਆ ਸਵੇਰ ਦਾ। ਚੱਲ ਇਦਾਂ ਕਰਦੀ ਆ, ਫਟਾਫਟ ਝਾੜੂ ਪੋਚਾ ਲਾ ਕੇ ਨਾ ਚਾਹ ਪਿਆਲ ਕੇ ਫਿਰ ਇਹਦੀ ਰੋਟੀ ਵੀ ਬਣਾ ਜੰਨੀ ਆ। ਇੰਨਾ ਚੰਗਾ ਬੱਚਾ ਤੇ ਨਸੀਬਾਂ ਵਾਲਿਆਂ ਨੂੰ ਮਿਲਦਾ ਵਾ, ਨਾਲੇ ਸਾਡੀ ਇੰਨੀ ਹੈਲਪ ਕਰਨ ਡਿਆ ਵਾ, ਵਧੀਆ ਹੀ ਆ। ਚੱਲ ਕੋਈ ਨਾ, ਪਹਿਲਾਂ ਚਾਹ ਬਣਾਵਾਂ, ਫਿਰ ਹੋਰ ਕੋਈ ਕੰਮ ਕਰਦੀ ਆ।
ਚਲੋ ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ। ਚੱਲ ਆਹ ਤੇ ਵਧੀਆ ਹੋਇਆ ਵੀ ਮਿਸਤਰੀ ਆ ਗਏ ਆ। ਚੱਲ ਵਿਚਾਰੇ ਦੇ ਘਰ ਦਾ ਕੰਮ ਸ਼ੁਰੂ ਹੋ ਜਾਊਗਾ। ਸਿਰ ਤੇ ਕਮ ਸੇ ਕਮ ਛੱਤ ਤੇ ਹੋਊਗੀ ਪੱਕੀ। ਸਾਰਾ ਮੀਂਹ ਉੱਤੇ ਪਵਾਉਂਦੇ ਸੀਗੇ। ਆਹ ਤੇ ਬੜਾ ਹੀ ਵਧੀਆ ਹੋਇਆ ਵਾ। ਇਹਨਾਂ ਨੂੰ ਪਤਾ ਲੱਗਾ, ਇਹਨਾਂ ਨੇ ਖੁਸ਼ ਹੋਣਾ ਵਾ। ਹੁਣ ਜਾ ਕੇ ਦੱਸਦੀ ਇਹਨਾਂ ਨੂੰ।
ਲਵ।
ਹਾਂਜੀ।
ਉਹ ਤੂੰ ਇੱਥੇ ਬੈਠੀ ਆ, ਕੰਮ ਸਾਰਾ ਕਰਨ ਵਾਲਾ ਪਿਆ ਬਾਹਰ ਤੇਰਾ।
ਕੋਈ ਗੱਲ ਨਹੀਂ, ਕੰਮ ਹੀ ਕਰਨ ਡਈ ਸੀਗੀ। ਉਹ ਨਾ ਫੋਨ ਆ ਗਿਆ ਸੀ ਭੈਣ ਜੀ ਦਾ।
ਕਿਹੜੀ ਭੈਣ ਜੀ ਦਾ?
ਜੀਵਨਦੀਪ ਦਾ।
ਅੱਛਾ ਅੱਛਾ।
ਉਹ ਦੱਸਣ ਡਈ ਮਿਸਤਰੀ ਆ ਗਏ ਅੱਜ।
ਆ ਗਏ ਆ?
ਹਾਂ, ਤੇ ਕੰਮ ਸ਼ੁਰੂ ਹੋ ਗਿਆ ਵਾ।
ਅੱਛਾ ਅੱਛਾ।
ਆਹੋ, ਤੇ ਮੈਂ ਕਿਹਾ ਚੱਲ ਆਹ ਤੇ ਬਹੁਤਾ ਵਧੀਆ ਹੋਇਆ ਵਾ ਵੀ ਚੱਲ ਵਿਚਾਰੇ ਦੇ ਸਿਰ ਤੇ ਛੱਤ ਤੇ ਹੋਊਗੀ ਲੈਂਟਰ ਵਾਲੀ। ਅੱਗੇ ਤਾਂ ਸਾਰਾ ਕਮਰਾ ਵੀ ਚੋਂਦਾ ਸੀਗਾ ਤੇ ਥੱਲਿਓਂ ਵੀ ਕੱਚਾ ਤੇ ਬੁਰੇ ਹਾਲ।
ਆਹ ਆਪਾਂ ਗਏ ਸੀ, ਵੇਖਿਆ ਸੀ ਕੀ ਹਾਲ ਬਣਿਆ ਸੀ।
ਆਹ। ਬਹੁਤਾ ਹੀ ਮਾੜਾ ਹਾਲ ਸੀਗਾ।
ਸਾਰੀ ਗਲੀ ਚਿੱਕੜ ਨਾਲ ਭਰੀ ਉਹਨਾਂ ਦੀ।
ਆਹ, ਮੈਂ ਤਾਂ ਕਹਿੰਦੀ ਇੰਨੇ ਮਾੜੇ ਦਿਨ ਬੰਦਾ ਨਾ ਰੱਬ ਕਿਤੇ ਕਿਸੇ ਨੂੰ ਵਿਖਾਵੇ ਨਾ।
ਉਹ ਮਾੜੇ ਦਿਨ ਰੱਬ ਥੋੜ੍ਹੀ ਵਿਖਾਉਂਦਾ ਵਾ। ਚੰਗਾ ਭਲਾ ਇਹਨਾਂ ਦਾ ਕੰਮ ਸੀ, ਇੱਕ ਦੋ ਵਾਰੀ ਫੇਲ ਹੋਇਆ ਕੰਮ ਤੇ ਫੇਰ ਉਸੇ ਕੰਮ 'ਚ ਪੈ ਗਏ। ਬੰਦਾ ਕੰਮ ਬਦਲ ਲੈਂਦਾ ਵਾ। ਸਮਝਾਇਆ ਸੀ ਭਾਈ ਇਹਨੂੰ, ਉਹ ਕਿਹੜੀ ਕਿਸੇ ਦੀ ਮੰਨਦਾ ਸੀ।
ਪਤਾ ਹੁੰਦਾ ਵਾ ਕਿਸਮਤ ਦਾ, ਸਾਰੇ ਤਾਂ ਗਾਂਹ ਵਧਣ ਵਾਸਤੇ ਕੰਮ ਕਰਦੇ ਆ ਵੀ ਚੱਲ ਸਾਡਾ ਕੰਮ ਚੰਗਾ ਹੋਵੇ, ਤੇ ਪਹਿਲਾਂ ਚੰਗਾ ਸੀਗਾ, ਜਦੋਂ ਕਿਸਮਤ ਮਾੜੀ ਹੋ ਜੇ ਤੇ ਫਿਰ ਸਭ ਕੁਝ ਪੁੱਠਾ ਹੋ ਜਾਂਦਾ ਵਾ। ਇਹ 'ਚ ਕਿਸੇ ਦਾ ਕਸੂਰ ਵਾ?
ਇਹ ਤੇ ਗੱਲ ਤੇਰੀ ਇਹ ਤੇਰੀ ਗੱਲ ਸਹੀ ਆ।
ਹਾਂ।
ਜਦੋਂ ਵਿਆਹ ਕੀਤਾ ਸੀ ਨਾ ਭੈਣ ਦਾ, ਤੇ ਪਿੰਡ 'ਚ ਪੂਰਾ ਟੌਰ ਹੁੰਦਾ ਸੀ ਉਹਨਾਂ ਦਾ।
ਸਰਦਾਰ ਟਰੱਕਾਂ ਵਾਲੇ ਵੱਜਦੇ ਹੁੰਦੇ ਸੀ।
ਆਹੋ।
ਤੇ ਹੁਣ ਵੇਲਾ ਉਹਨਾਂ ਦੀ ਕੀ ਹਾਲਤ ਸੀ।
ਪਰ ਵੇਖ ਲਓ ਵੀ ਭਰਾ ਨੇ ਵੀ ਕਿੱਡੀ ਮਾੜੀ ਕੀਤੀ ਹੈ, ਵੀ ਉਹਨੇ ਵੀ ਵੇਖ ਲਓ ਟਾਈਮ ਕੀ ਕਹਿੰਦੇ ਨੇ, ਮੌਕੇ ਤੇ ਚੌਕਾ ਮਾਰਿਆ, ਵੀ ਜਦੋਂ ਟਾਈਮ ਹੀ ਉਹਨਾਂ ਦਾ ਮਾੜਾ, ਉਹਨਾਂ ਨਾਲ ਲਾਉਣ ਦੀ ਬਜਾਏ ਉਹਨੂੰ ਧੱਕਾ ਮਾਰਤਾ।
ਉਹ 'ਚ ਭਰਾ ਦੀ ਕੀ ਗਲਤੀ ਹੈ? ਭਰਾ ਨੇ ਚੰਗੇ ਟਾਈਮ ਤੇ ਆਪਣਾ ਹਿੱਸਾ ਕੱਢ ਲਿਆ ਟਰੱਕਾਂ 'ਚੋਂ, ਇਹ ਵਿੱਚ ਫਸਿਆ ਰਿਹਾ। ਉਹ ਚਲੋ ਉਹਦਾ ਘਰ ਤੇ ਭੱਜ ਗਿਆ ਨਾ, ਇਹ ਘਰ ਤੋਂ ਹੀ ਜਾਂਦੇ ਰਹੇ ਹੁਣ।
ਉਹ ਤੇ ਗੱਲ, ਜੇ ਘਰ ਜਿਹੜੇ ਕਮਰੇ 'ਚ ਰਹਿਣ ਦੇ ਉਹਨਾਂ ਰਹਿਣ ਦਿੰਦੇ, ਪਹਿਲਾਂ ਉਹਨਾਂ ਨੂੰ ਇੱਕ ਛੱਤ ਛੱਤ ਲੈਣ ਦਿੰਦੇ ਤੇ ਫਿਰ ਚੱਲ ਉਹਨਾਂ ਨੂੰ ਉੱਥੇ ਕਹਿ ਦਿੰਦੇ ਵੀ ਤੁਸੀਂ ਉੱਧਰ ਚਲ ਜਾਓ। ਆਹ ਤੇ ਬਹੁਤੀ ਮਾੜੀ ਕੀਤੀ ਉਹਨਾਂ ਨੇ।
ਚੱਲ ਉਹ ਤੇ ਆਪੋ ਆਪਣਾ ਸੁਭਾਅ ਹੁੰਦਾ ਨਾ।
ਸੁਭਾਅ ਏਦਾਂ ਦੇ ਹੁੰਦੇ ਆ, ਤੇ ਭੈਣ ਭਰਾ ਕਾਹਦੇ ਹੋਏ ਜੇ ਕਿਤੇ ਮਾੜੇ ਸਮੇਂ ਤੇ ਕੰਮ ਨਾ ਆਏ।
ਇੱਕ ਗੱਲ ਹੈਗੀ ਉਹ, ਜਿੰਨੀ ਮਰਜ਼ੀ ਭੈਣ ਸਾਡੇ ਨੂੰ ਦੁੱਖ ਵੇਖੇ ਨਾ, ਕਦੀ ਸਾਨੂੰ ਆ ਕੇ ਤੰਗ ਨਹੀਂ ਕੀਤਾ। ਆਹ ਤੇ ਹੁਣ ਜਦੋਂ ਜ਼ਿਆਦਾ ਹੀ ਕੰਮ ਹਾਲਾਤ ਖਰਾਬ ਹੋਏ ਨਾ ਉਹਦੇ, ਤੇ ਫੇਰ ਕਿਤੇ ਮੰਮੀ ਨਾਲ ਗੱਲ ਕੀਤੀ ਇਹਨੇ ਜਾਂਦੀ।
ਮੇਰੀ ਗੱਲ ਸੁਣੋ, ਮੈਂ ਤਾਂ ਸਨੀ ਨੂੰ ਕਹਿਣ ਡਈ ਸੀਗੀ ਉਦੋਂ, ਦਲਜੀਤ ਨੂੰ ਕਿਹਾ ਸੀਗਾ ਤੁਸੀਂ ਜਾਓ ਤੇ ਹੋ ਆਓ, ਤੇ ਤੁਸੀਂ ਵੀ ਕਿਹੋ ਸਨੀ ਨੂੰ ਵੀ ਹੁਣ ਨਾ ਆਹ ਸੌਦਾ ਪੱਤਾ ਲੈ ਜੇ, ਕਿਉਂਕਿ ਹੁਣ ਉਹਦੇ ਮਿਸਤਰੀ ਲੱਗੇ ਆ ਤੇ ਕਈ ਚੀਜ਼ਾਂ ਦੀ ਲੋੜ ਪੈਣੀ ਘਰ ਵਿੱਚ ਹੈਂ।
ਚੱਲ ਮੈਂ ਕਹੂੰਗਾ, ਕਰੂੰ ਗੱਲ ਉਹਨਾਂ।
ਉਹਨੂੰ ਕਹੇ ਵੀ ਸਾਰਾ ਸੌਦਾ ਲੈ ਜਾ ਦੁਕਾਨ ਤੋਂ ਚੁੱਕ ਕੇ ਨਿੱਕਾ ਮੋਟਾ ਤੇ ਦੇ ਆਏ ਉੱਥੇ, ਇਹ ਟੈਨਸ਼ਨ ਨਾ ਲਵੇ ਉਹ।
ਅਜੇ ਨਾ ਥੋੜ੍ਹੇ ਦਿਨ ਸਾਡਾ ਟਾਈਮ ਨਹੀਂ ਹੈਗਾ ਜੀ। ਆਹ 1509 ਜਿਹੜੀ ਪੱਕ ਗਈ ਆ, ਇਹਨੂੰ ਉਡਾ ਕੇ ਕਿਸੇ ਪਾਸੇ ਲਾ ਲਈਏ। ਆਹ ਮੌਸਮ ਦਾ ਕੀ ਪਤਾ ਵਾ, ਅੱਗੇ ਵੇਖ ਲੋਕਾਂ ਨੇ ਕੀ ਬਣਿਆ ਈ ਆ।
ਹਾਏ, ਕੰਮ ਹੀ ਮੁੱਕਦੇ, ਕੰਮ ਤਾਂ ਇਦਾਂ ਹੀ ਚੱਲਦੇ ਰਹਿੰਦੇ ਸਾਰੀ ਜ਼ਿੰਦਗੀ। ਉਹਨੂੰ ਕਹੋ ਵੀ ਚਲੋ 1 ਘੰਟਾ 2 ਘੰਟਾ ਕੱਢ ਕੇ ਤੇ ਉਹਨੂੰ ਸਮਾਨ ਫੜਾਏ, ਕਿਉਂਕਿ ਚਾਹ ਵੀ ਪੀਣੀ ਉਹਨਾਂ, ਰੋਟੀ ਵੀ ਖਾਣੀ ਆ, ਤਾਂ ਉਹ ਕਿਸੇ ਦੇ ਘਰੋਂ ਮੰਗਣ ਜਾਊਗੀ ਭਾਂਡੇ ਫੜ ਕੇ।
ਉਹ ਕੋਈ ਗੱਲ ਨਹੀਂ, ਦਿੱਤੇ ਆ ਪੈਸੇ ਵਿੱਚੋਂ ਕਰ ਲੈਣਗੇ। ਆਹ ਕੁਛ ਨਹੀਂ ਹੋਣਾ ਇੱਥੇ ਦੀ।
ਹੱਦ ਕਰਦੇ, ਤੁਹਾਨੂੰ ਵੀ ਆਦਤ ਵਾ ਨਾ ਮਾੜੀ ਵੀ ਤੁਸੀਂ ਵੀ ਜਿੱਦੀ ਜਾਣਾ ਹੁੰਦਾ।
ਉਹ ਚੱਲ ਮੈਂ ਭੈਣ ਨੂੰ ਕਿਹਾ ਵੀ ਤੁਸੀਂ ਫੇਰਾ ਮਾਰਿਓ ਕਿਸੇ ਦਿਨ, ਆਪੇ ਨਹੀਂ ਤੇ ਉਹ ਆ ਜਾਣਗੇ ਨਾਲ ਲੱਗੂ ਟਾਈਮ ਤੇ।
ਜੇ ਉਹ ਆ ਵੀ ਜਾਊਗੀ ਤਾਂ ਉਹਨੇ ਤੁਹਾਡੇ ਕੋਲ ਸੌਦਾ ਚੁੱਕ ਕੇ ਖੜਨਾ? ਦੱਸੋ, ਉਹਨੇ ਕਦੀ ਵੀ ਨਹੀਂ ਖੜਨਾ।
ਉਹ ਚੱਲ ਵੇਖ ਲਾਂਗੇ।
ਆਹੋ, ਚੱਲ ਜਾਓ ਫਿਰ, ਦੱਸ ਦਿਓ ਮੰਮੀ ਨੂੰ ਵੀ ਹੋ ਗਿਆ ਕੰਮ ਸ਼ੁਰੂ।
ਆਹ ਗੱਲ ਸੁਣ ਇੱਕ ਹੋਰ, ਮੰਮੀ ਦਵਾਈ ਧਿਆਨ ਨਾਲ ਦਿਆ ਕਰੋ ਚੰਗਾ, ਉਹਨੇ ਗਲੀ ਬੜੀ ਕਰਦੇ ਹੋ।
ਕਿਉਂ ਅਣਗਹਿਲੀ ਕਰਦੇ ਆ? ਜਾਂ ਮੈਂ ਦਿੰਦੀ ਦਵਾਈ ਤੇ ਜਾਂ ਦਲਜੀਤ ਦਿੰਦੀ ਆ, ਆਪੇ ਤਾਂ ਮੰਮੀ ਖਾਂਦੇ ਨਹੀਂ ਆ, ਅਣਗਹਿਲੀ ਕਿੱਦਾਂ ਹੋ ਗਈ?
ਚੱਲ ਵੇਖ ਕੇ ਕਰ ਦਿਆ ਕਰੋ ਹੈਂ।
ਆਹੋ, ਕੋਈ ਨੀ, ਤੁਸੀਂ ਦੱਸ ਦਿਓ ਜਾ ਕੇ।
ਚੰਗਾ ਮੈਂ ਵੇਖ ਲਾਂ ਕੰਮ, ਕੰਬਾਈਨ ਆਉਣੀ ਅੱਜ, ਵੇਖ ਲਵਾਂ ਮੈਂ।
ਵੇਖ ਜਾਓ ਵੇਖੋ ਤੁਸੀਂ ਤੇ ਮੰਮੀ ਨੂੰ ਦੱਸ ਦਿਓ ਜ਼ਰੂਰ ਚੇਤੇ ਨਾਲ। ਚੱਲ ਵਧੀਆ ਹੋਇਆ ਵਾ, ਕਮ ਸੇ ਕਮ ਕੰਮ ਤੇ ਸ਼ੁਰੂ ਹੋਇਆ ਉਹਦੇ ਘਰ ਦਾ, ਆਸ ਤੇ ਹੋ ਗਈ ਆ, ਮਿਸਤਰੀ ਲੱਗੇ ਆ ਤੇ ਚਲੋ ਹੁਣ ਕੁਛ ਨਾ ਕੁਛ ਤੇ ਚੰਗਾ ਹੋਊਗਾ। ਹੁਣ ਵਿਚਾਰੀ ਦਾ ਚੰਗਾ ਹੋਊਗਾ ਤੇ ਖੁਸ਼ ਹੋ ਗਈ ਹੋਣੀ ਆ। ਚੱਲ ਮਨਾ ਉੱਠ, ਤੂੰ ਵੀ ਕੰਮ ਧੰਦਾ ਵੇਖ ਲੈ, ਸਾਰੇ ਕੰਮ ਪਿਆ ਅੱਜ।